ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਮੈਂ ਭਰਾਓ ਤੁਹਾਨੂੰ ਕਹਿਣਾ ਕਿ ਜਿਹੜਾ ਕਾਂਗਰਸ ਦਾ ਮਦਦਗਾਰ ਹੁੰਦਾ ਹੈ, ਉਹਦਾ ਮਤਲਬ ਕੀ ਹੈ? ਉਹ ਇਹ ਸਾਬਤ ਕਰਦਾ ਹੈ ਕਿ ਜੋ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਠੀਕ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਬਾਦਲ ਦਲ ਅਜੇ ਤੱਕ ਆਪਣੀ ਹਾਰ ਨਹੀਂ ਭੁੱਲਿਆ। ਦਸ ਸਾਲ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਕੀ ਆਈ ਕਿ ਬਾਦਲ ਆਪਣਾ ਵਜੂਦ ਹੀ ਗਵਾ ਬੈਠੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀ ਜਨਤਾ ਨੂੰ ਸੰਬੋਧਿਤ ਕਰਦਿਆਂ ਹੋਇਆਂ ਸਿੱਧੇ ਤੌਰ ਤੇ ਕਾਂਗਰਸ ਸਰਕਾਰ ਨੂੰ ਨਿਸ਼ਾਨਾ ਬਣਾ ਕੇ ਪੰਜਾਬ ਦੀ ਆਵਾਮ ਨੂੰ ਕਹਿੰਦੇ ਹੋਏ ਨਜ਼ਰ ਆਏ ਕਿ ਉਸ ਸਰਕਾਰ ਨੂੰ ਤੁਸੀਂ ਸੱਤਾ ਦੇ ਵਿੱਚ ਲੈ ਕੇ ਆਂਦਾ ਹੈ ਜਿਸ ਨੇ ਸਿੱਖ ਕੌਮ ਦਾ ਕਤਲ ਕੀਤਾ ਸੀ, ਜਿਸ ਨੇ ਸ਼੍ਰੀ darbarsahib ਵਿਖੇ ਫੌਜਾਂ ਚੜਵਾਈਆਂ ਸੀ, ਬੇਗੁਨਾਹ ਸਿੱਖ ਮਰਵਾਏ ਸੀ। ਹੋਰ ਕੀ ਕੁਝ ਕਿਹਾ ਤੁਸੀਂ ਆਪ ਸੁਣ ਲਵੋ।
ਇੰਦਰਾ ਗਾਂਧੀ ਦੀ ਸਰਕਾਰ ਆਈ ਹੈ ਜਿਹਨੇ ਸਿੱਧਾ ਤੋਪਾਂ ਭੇਜੀਆਂ, ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ ਔਰ ਸਾਡਾ ਪਵਿੱਤਰ ਜਲ ਜਿਹੜਾ ਉਹ ਲਾਲ ਕਰਤਾ ਖੂਨ ਨਾਲ। ਇੰਨੀਆਂ ਵੱਡੀਆਂ ਸ਼ਹਾਦਤਾਂ ਹੋਈਆਂ। ਕਦੇ ਸੁਣਿਆ ਕਿ ਬੇਗੁਨਾਹ ਨੂੰ ਸਰਕਾਰ ਮਾਰੇ? ਸਰਕਾਰ ਦਾ ਕੰਮ ਹੈ ਗੁਨਾਹਗਾਰ ਜਿਹੜੇ ਉਹਨਾਂ ਨੂੰ ਸਜ਼ਾ ਦੇਵੇ ਤੇ ਬੇਗੁਨਾਹ ਦੀ ਰਾਖੀ ਕਰੇ। ਇਹ ਵੀ ਹਿੰਦੁਸਤਾਨ ਕੀ ਦੁਨੀਆ 'ਚ ਪਹਿਲੀ ਸਰਕਾਰ ਹੈ ਜਿਹਨੇ ਬੇਗੁਨਾਹ ਦਾ ਕਤਲ ਇਸ ਤਰ੍ਹਾਂ ਕੀਤਾ ਕਿ ਜਿਸ ਦੀ ਮਿਸਾਲ ਨਹੀਂ ਮਿਲਦੀ। ਗਲ ਵਿੱਚ ਟਾਇਰ ਪਾੜ ਕੇ ਪਾ ਕੇ, ਪੈਟਰੋਲ ਪਾ ਕੇ ਸਾੜੇ ਗਏ ਤੇ ਜਦੋਂ ਤਕਲੀਫ ਵਿੱਚ ਉਹ ਤੜਫਾਉਂਦੇ ਸਨ ਤਾਂ ਕਹਿੰਦੇ ਸਨ ਕਿੰਨਾ ਵੱਡਾ ਨਾਚ ਹੋ ਰਿਹਾ, ਕਿੰਨਾ ਵਧੀਆ ਨਾਚ ਹੋ ਰਿਹਾ। ਮੈਂ ਹੈਰਾਨ ਆ, ਮੈਂ ਲੋਕਾਂ ਤੇ ਵੀ ਹੈਰਾਨ ਆ ਕਿ ਇਹੋ ਜਿਹੀ ਜ਼ਾਲਮ ਸਰਕਾਰ ਜਿਸ ਦਾ ਇਹ ਜਿਹਾ ਇਤਿਹਾਸ ਹੈ, ਉਹਨੂੰ ਫਿਰ ਸਰਕਾਰ ਬਣਾਉਣ ਵਾਸਤੇ ਆਪਣਾ ਯੋਗਦਾਨ ਦਿੰਦੇ ਆ। ਮੈਂ ਭਰਾਓ ਤੁਹਾਨੂੰ ਕਹਿਣਾ ਕਿ ਜਿਹੜਾ ਕਾਂਗਰਸ ਦਾ ਮਦਦਗਾਰ ਹੁੰਦਾ ਹੈ, ਉਹਦਾ ਮਤਲਬ ਕੀ ਹੈ?
ਉਹ ਇਹ ਸਾਬਤ ਕਰਦਾ ਹੈ ਕਿ ਜੋ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਠੀਕ ਕੀਤਾ। ਕੀ ਤੁਸੀਂ ਇਹ ਕੋਈ ਆਪਣੇ ਬੰਦਾ ਕਹਿ ਸਕਦਾ? ਲੇਕਿਨ ਇਹ ਵਜ਼ੀਰੀਆਂ ਦੇ ਲਾਲਚੀ, ਇਹ ਐਮਐਲਏ ਦੇ ਲਾਲਚੀ, ਜਿਨ੍ਹਾਂ ਨੂੰ ਨਾ ਕੌਮ ਨਾਲ ਪਿਆਰ ਹੈ, ਨਾ ਦੇਸ਼ ਨਾਲ ਪਿਆਰ ਹੈ, ਇਹ ਲੋਕ ਉਸ ਪਾਰਟੀ ਦੇ ਮੁਦਈ ਬਣ ਜਾਂਦੇ। ਭਰਾਓ, ਤੁਹਾਡੀ ਸਰਕਾਰ ਬਣੀ ਇੱਥੇ, ਉਹ ਦਸ ਸਾਲ ਤੁਸੀਂ ਦਾਸ ਨੂੰ ਮੌਕਾ ਦਿੱਤਾ ਇਹ ਸੇਵਾ ਕਰਨ ਦਾ। ਉਹ ਦਸਾਂ ਸਾਲਾਂ ਵਿੱਚ ਇਹ ਜਿਹੇ ਇਤਿਹਾਸਕ ਫੈਸਲੇ ਲਏ ਜਿਹੜਾ ਹਿੰਦੁਸਤਾਨ ਕੀ ਦੁਨੀਆ ਵਿੱਚ ਕਿਸੇ ਨੇ ਉਹ ਜਿਹੇ ਫੈਸਲੇ ਨਹੀਂ ਲਏ। ਮੈਂ ਸੋਚਿਆ ਕਿ ਸਭ ਤੋਂ ਵੱਡਾ ਖਰਚ ਕਿਸਾਨੀ ਦਾ ਜਿਹੜਾ ਹੈ ਉਹ ਕੀ ਹੈ? ਉਹ ਸੀ ਬਿਜਲੀ ਦੇ ਬਿੱਲ। ਛੇ ਹਜ਼ਾਰ ਕਰੋੜ ਰੁਪਈਆ ਸਾਲ ਦਾ ਤੁਹਾਨੂੰ ਦੇਣਾ ਪੈਂਦਾ ਸੀ। ਤੇ ਵੀਰੋ, ਫਿਰ ਮੈਂ ਫੈਸਲਾ ਲੈ ਲਿਆ ਕਿ ਇਹ ਕਿਸਾਨੀ ਦੀ ਹਾਲਤ ਚੰਗੀ ਨਹੀਂ। ਇਸਕੇ ਸਭ ਤੋਂ ਵੱਡਾ ਫੈਸਲਾ ਜੋ ਉਹਨਾਂ ਨੂੰ ਸਭ ਤੋਂ ਦੁਖਦਾਈ ਸੀ, ਨਾ ਨਹਿਰ ਦਾ ਪਾਣੀ ਦਾ ਕੋਈ ਲਿਆ ਤੇ ਨਾ ਬਿਜਲੀ ਦਾ ਲਿਆ। ਹੁਣ ਗੱਲ ਆਉਂਦੀ ਹੈ ਕਰਜ਼ਾ ਮਾਫ ਫਲਾਨਾ, ਕੋਈ ਭਰਾ ਮੈਨੂੰ ਪੰਜਾਬ ਦੱਸ ਦੇ ਕਿ ਉਸ ਵੇਲੇ ਦਾ ਜਿਹੜਾ ਮੇਰਾ ਫੈਸਲਾ ਸੀ ਉਹ ਲਾਗੂ ਹੋਣ ਚ ਮੈਂ ਨਹੀਂ ਕਿਹਾ ਵੀ ਤਿੰਨ ਏਕੜ ਵਾਲੇ ਨੂੰ ਕਰਨਾ, ਦੋ ਏਕੜ ਵਾਲੇ ਨੂੰ ਕਰਨਾ, ਚਾਰ ਸ਼ਰਤਾਂ ਨਹੀਂ ਸਨ। ਉਦੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਸਾਲ ਹੋ ਗਏ ਤੇ ਕਿੰਨੇ ਹਜ਼ਾਰ ਕਰੋੜ ਰੁਪਇਆ ਹਰ ਸਾਲ ਤੁਹਾਡੀਆਂ ਜੇਬਾਂ ਚੋਂ ਜਾਣਾ ਸੀ। ਇਹ ਹਿੰਦੁਸਤਾਨ ਕੀ ਦੁਨੀਆ ਵਿੱਚ ਇਹ ਜਿਹਾ ਫੈਸਲਾ ਨਹੀਂ ਹੋਇਆ। ਔਰ ਨਾਲ ਇਹ ਵੀ ਹੋਇਆ ਕਿ ਤੁਹਾਨੂੰ ਖੁੱਲੀ ਛੁੱਟੀ ਦਿੱਤੀ, ਜਿੰਨੇ ਮਰਜ਼ੀ ਟਿਊਬਵੈੱਲ ਲਾ ਲਓ। ਕੋਈ ਟਿਊਬਵੈੱਲ ਇਹ ਨਹੀਂ ਕਿ ਕੋਈ ਅਰਜ਼ੀ ਹੁਕਮ ਹੋ ਗਿਆ ਕਿ ਸਾਰੇ ਜੋ ਵੀ ਕੋਈ ਆਖੇ ਅਰਜ਼ੀ ਦੇਵੇ ਉਹਨੂੰ ਟਿਊਬਵੈੱਲ ਦੇ ਦਿਓ।
ਕੱਲੇ ਕਿਸਾਨ ਦੀ ਗੱਲ ਨਹੀਂ, ਪਹਿਲੀ ਮੇਰਾ ਮਤਲਬ ਹੈ ਕਿ ਜੋ ਕੁਝ ਅਸੀਂ ਕੀਤਾ ਉਹ ਸਾਰੇ ਹਿੰਦੁਸਤਾਨ 'ਚ ਨਹੀਂ ਹੋਇਆ, ਨਾ ਦੁਨੀਆ 'ਚ ਹੋਇਆ। ਆਟਾ ਦਾਲ ਸਕੀਮ, ਮੈਨੂੰ ਪਤਾ ਸੀ ਕਿ ਗਰੀਬ ਤਾਂ ਰੋਟੀ ਤੋਂ ਵੀ ਔਖਾ ਉਹਨੂੰ ਕਮਾਉਣੀ ਪੈਂਦੀ ਹੈ। ਆਟਾ ਦਾਲ ਮੇਰਾ ਖਿਆਲ ਆ ਪੰਦਰਾਂ ਹਜ਼ਾਰ ਕਿੰਨਾ ਪਰਿਵਾਰਾਂ ਨੂੰ ਫ੍ਰੀ ਦਿੱਤਾ ਕਿ ਪੈਂਤੀ ਹਜ਼ਾਰ, ਹਾਂਜੀ ਪੰਦਰਾਂ ਲੱਖ ਪੰਜਾਹ, ਚਲੋ ਕਿੰਨਾ ਹੋਇਆ। ਔਰ ਉਹਦੇ 'ਚ ਕਿਸੇ ਨੂੰ ਫਿਰ ਇਹ ਤਕਲੀਫ ਨਹੀਂ ਹੋਈ, ਜਿਹੜਾ ਫੈਸਲਾ ਹੋ ਜਾਂਦਾ ਸੀ ਉਹ ਫਿਰ ਲਾਗੂ ਹੋ ਜਾਂਦਾ ਸੀ ਤੇ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਹੁੰਦੀ ਸੀ ਕਿ ਜਿਹੜਾ ਅਸੀਂ ਫੈਸਲਾ ਕੀਤਾ ਉਹਨੂੰ ਲਾਗੂ ਨਾ ਕਰੇ। ਵੀਰੋ, ਯਾਦਗਾਰਾਂ ਦੇਖੋ ਤੁਸੀਂ, ਜਦੋਂ ਦਾ ਮੈਂ ਕਹਿੰਦਾ ਪੰਜਾਬ ਵਜੂਦ ਚ ਆਇਆ, ਕੋਈ ਯਾਦਗਾਰ ਨਹੀਂ ਬਣੀ। ਯਾਦਗਾਰਾਂ ਕਿਉਂ ਬਣਾਈਆਂ ਜਾਂਦੀਆਂ? ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਤਿਹਾਸ ਦਾ, ਆਪਣੇ ਬਜ਼ੁਰਗਾਂ ਦੇ ਕਾਰਨਾਮਿਆਂ ਦਾ ਸਾਰਾ ਪਤਾ ਲੱਗੇ। ਕਈ ਵਾਰੀ ਜਿਹੜੇ ਆਪਾਂ ਇੱਥੇ ਬੈਠੇ ਹਾਂ, ਇਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਵੱਡਾ ਘੱਲੂਘਾਰਾ ਕਿੱਥੇ ਹੋਇਆ, ਕਿੰਨੇ ਉੱਥੇ ਸ਼ਹੀਦ ਹੋਏ। ਪਤਾ ਬਈ ਤੁਹਾਡੇ ਜਿਹੜੇ ਬੈਠੇ ਹੋ ਅੱਗੇ ਪੈਂਤੀ ਹਜ਼ਾਰ, ਦੇਖੋ ਦੁਨੀਆ 'ਚ ਕਿਤੇ ਸ਼ਹਾਦਤ ਨਹੀਂ ਹੋਈ, ਪੈਂਤੀ ਹਜ਼ਾਰ ਵੱਡੇ ਘੱਲੂਘਾਰੇ ਵਿੱਚ ਸਿੱਖ ਭੈਣ ਭਰਾ ਬਜ਼ੁਰਗ ਉਹਨਾਂ ਦਾ ਕਤਲੇਆਮ ਕੀਤਾ ਮੁਗਲਾਂ ਵੇਲੇ, ਤੇ ਛੋਟਾ ਘੱਲੂਘਾਰਾ ਪੰਦਰਾਂ ਹਜ਼ਾਰ, ਕੋਈ ਯਾਦਗਾਰ ਨਹੀਂ। ਕੀ ਪਤਾ ਲੱਗੇ ਕਿਸੇ ਨੂੰ? ਉਹ ਯਾਦਗਾਰਾਂ ਬਣਾਈਆਂ। ਬਾਬਾ bandasinghbahadar ਜਿਹਨੇ ਗੁਲਾਮੀ ਤੋਂ ਸਭ ਤੋਂ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾਇਆ, ਉਹਦੀ ਵੀ ਕੋਈ ਯਾਦਗਾਰ ਨਹੀਂ ਬਣੀ। ਚੰਡੀਗੜ੍ਹ ਦੇ ਨੇੜੇ ਮੋਹਾਲੀ ਵਿੱਚ ਬਾਬਾ ਬੰਦਰ bandasinghbahadar ਤੇ ਉਹਨਾਂ ਦੇ ਜਰਨੈਲ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ, ਸਰਹੰਦ ਦੇ ਨਵਾਬ ਨੂੰ ਮਾਰਿਆ, ਉਹਨਾਂ ਦੀ ਯਾਦਗਾਰ ਬਣੀ।
ਆਪਾਂ ਆਜ਼ਾਦੀ ਤਾਂ ਲੈ ਲਈ, ਹਿੰਦੁਸਤਾਨ 'ਚ ਵੇਖ ਲਓ ਕਿਤੇ ਜੰਗੇ ਆਜ਼ਾਦੀ ਦੀ ਯਾਦਗਾਰ ਬਣਾਈ ਹੋਵੇ ਕਿਸੇ ਨੇ? ਕਿਸੇ ਨਹੀਂ ਬਣਾਈ। ਇਹ ਵੀ ਭਰਾਓ, ਪੰਜਾਬ ਵਿੱਚ ਕਰਤਾਰਪੁਰ ਸਾਹਿਬ ਜਾ ਕੇ ਵੇਖ ਲਓ, ਤਿੰਨ ਸੌ ਕਰੋੜ ਤੋਂ ਵੀ ਵੱਧ ਲਾ ਕੇ ਜੰਗੇ ਆਜ਼ਾਦੀ ਜਿਨ੍ਹਾਂ ਦਾ ਰੋਲ ਹੈ, ਜਿਵੇਂ ਲੜਾਈਆਂ ਲੜੀਆਂ ਗਈਆਂ, ਉਹ ਨਵੇਂ ਤਰੀਕੇ ਨਾਲ ਉਹ ਸਾਰਾ ਉੱਥੇ ਬਣਾਈਆਂ। ਫੌਜੀ ਭਰਾ ਜਿਨ੍ਹਾਂ ਨੇ ਇਹਨਾਂ ਲੜਾਈਆਂ ਲੜ ਕੇ ਆਪਾਂ ਨੂੰ ਜਿੱਤਾਂ ਪ੍ਰਾਪਤ ਕਰਕੇ ਦਿੱਤੀਆਂ, ਉਹਨਾਂ ਦੀ ਯਾਦਗਾਰ ਵੀ ਅੰਮ੍ਰਿਤਸਰ ਬਣਾਈ। ਕੋਈ ਇਤਿਹਾਸਕ, ਮੇਰਾ ਖਿਆਲ ਆ ਤੁਸੀਂ ਇਹ ਬੈਠੇ ਹੋ ਅਗਲੇ ਸੀਨੀਅਰ ਅਗਲੀ ਗੈਲਰੀ, ਮੋਤੀ ਰਾਮ ਮਹਿਰੇ ਨੂੰ ਕੋਈ ਜਾਣਦਾ ਤਾਂ ਹੱਥ ਖੜਾ ਕਰੇ। ਆ ਪੰਜ ਚਾਰ ਜਾਣਦੇ ਹੋਣਗੇ। ਮੋਤੀ ਰਾਮ ਮਹਿਰਾ ਉਹ ਇਨਸਾਨ ਸੀ ਜਦੋਂ ਮਾਤਾ ਜੀ ਤੇ ਸਾਹਿਬਜ਼ਾਦੇ ਸਰਹੰਦ ਠੰਡੇ ਬੁਰਜ ਵਿੱਚ ਕੈਦ ਸਨ, ਉਹ ਜਾ ਕੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਗਰਮ ਗਰਮ ਦੁੱਧ ਪਿਆਉਂਦਾ ਸੀ। ਉਹ ਜਿਹੜੇ ਉੱਥੇ ਨਿਗਰਾਨ ਸਨ, ਉਹਨਾਂ ਨੂੰ ਰਿਸ਼ਵਤ ਦੇ ਕੇ ਜਾਂ ਜਿਵੇਂ ਵੀ ਕੋਈ ਇੰਤਜ਼ਾਮ ਕੀਤਾ। ਬੜਾ ਵੱਡਾ ਗੁਨਾਹ ਸੀ ਇਹੀ ਜੀ ਗੱਲ ਦਾ, ਲੇਕਿਨ ਪਰਿਵਾਰ ਨੇ ਪਰਵਾਹ ਨਹੀਂ ਕੀਤੀ, ਰੋਜ਼ ਦੁੱਧ ਪਿਆਉਂਦੇ ਸਨ। ਉਹਨਾਂ ਨੂੰ ਸਜ਼ਾ ਕੀ ਹੋਈ? ਕੋਹਲੂ 'ਚ ਪੀੜੇ ਗਏ। ਮੋਤੀ ਰਾਮ ਮਹਿਰਾ, ਉਹਦੀ ਪਤਨੀ, ਉਹਦੇ ਬੱਚੇ ਸਭ ਕੋਹਲੂ 'ਚ ਪੀੜੇ ਗਏ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ, ਆਪਣੀ ਡਿਊਟੀ ਨਿਭਾਈ। ਉਹਦੀ ਵੀ ਯਾਦਗਾਰ ਬਣੀ। ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸੰਸਕਾਰ ਕਰਨ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਸੀ, ਮਿਲਦੀ ਸੀ, ਤੇ ਉਹਨਾਂ ਨੇ ਸ਼ਰਤ ਲਾਤੀ ਕਿ ਮੋਹਰਾਂ ਜਿੰਨੀ ਜਗ੍ਹਾ 'ਚ ਕੋਈ ਵਿਛਾਊਗਾ ਉਹ ਜੀ ਜਗ੍ਹਾ ਲੈ ਸਕਦਾ। ਟੋਡਰ ਮੱਲ ਹੋਇਆ ਜਿਹਨੇ ਮੋਹਰਾਂ ਉੱਥੇ ਵਿਛਾਈਆਂ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਭਗਵਾਨ ਵਾਲਮੀਕ ਜੀ ਦੀ ਜੀ ਜੀ ਯਾਦਗਾਰ ਅੰਮ੍ਰਿਤਸਰ ਜਾ ਕੇ ਵੇਖੋ, ਗੁਰੂ ਰਵਿਦਾਸ ਜੀ ਦੀ ਵੇਖੋ, ਤੇ ਸਾਰੇ ਧਰਮਾਂ ਦੇ ਪਵਿੱਤਰ ਸਥਾਨਾਂ ਨੂੰ ਖੁੱਲੇ ਦਰਸ਼ਨ ਕਰਨ ਲਈ ਸਾਰਾ ਇੰਤਜ਼ਾਮ ਕੀਤਾ। ਮੇਰਾ ਮਤਲਬ ਹੈ ਕਿ ਜੇ ਸਰਕਾਰ ਦੀ ਜਿਹੜੀ ਡਿਊਟੀ ਹੁੰਦੀ ਹੈ ਡਿਵੈਲਪਮੈਂਟ, ਤੇ ਧਾਰਮਿਕ ਭਾਵਨਾਵਾਂ ਵੀ ਜਿਹੜੀਆਂ ਹੁੰਦੀਆਂ ਉਹਨਾਂ ਦਾ ਵੀ ਖਿਆਲ ਰੱਖਣਾ ਪੈਂਦਾ ਹੈ।
ਤੇ ਦੋਵਾਂ ਦਾ ਖਿਆਲ ਰੱਖ ਕੇ ਡਿਵੈਲਪਮੈਂਟ ਤਾਂ ਇੰਨੀ ਕੀਤੀ। ਸ਼੍ਰੀ ਹਰਿਮੰਦਰ ਸਾਹਿਬ ਦਾ ਆਲਾ ਦੁਆਲਾ ਤੁਸੀਂ ਜਾ ਕੇ ਦਰਸ਼ਨ ਕੀਤੇ ਹੋਣੇ ਐ। ਮੈਂ ਸੁਖਬੀਰ ਸਿੰਘ ਨੂੰ ਵਧਾਈ ਦਿੰਦਾ ਕਿ ਹਰ ਮਹੀਨੇ ਜਾ ਕੇ ਉੱਥੇ ਨਿਗਰਾਨੀ ਕਰਕੇ ਇਹੋ ਜਿਹਾ ਸੁੰਦਰ ਚੁਗਰਦਾ ਬਣਾਇਆ ਹੈ ਕਿ ਦੁਨੀਆ ਵਿੱਚ ਬਾਹਰੋਂ ਕੋਈ ਆਦਮੀ ਆਉਂਦਾ ਹੈਰਾਨ ਹੋ ਜਾਂਦਾ ਹੈ। ਹੈਰੀਟੇਜ, ਖਾਲਸਾ ਹੈਰੀਟੇਜ ਅਨੰਦਪੁਰ ਸਾਹਿਬ ਬਣਾਇਆ।
ਗੁਰੂ ਪਿਆਰਿਓ, ਸਿਰਫ ਪ੍ਰਕਾਸ਼ ਸਿੰਘ ਬਾਦਲ ਹੀ ਨਹੀਂ, ਮਾਘੀ ਮੇਲੇ ਦੇ ਸਿਆਸੀ ਕਾਨਫਰੰਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਵੀ ਪੰਜਾਬ ਦੀ ਆਵਾਮ ਦੇ ਅੱਗੇ ਬੇਨਤੀ ਕੀਤੀ ਕਿ ਉਹ ਹੁਣ ਘਰ ਘਰ ਵੜ ਜਾਣ, ਪਿੰਡ ਪਿੰਡ ਜਾਣ ਅਤੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਉਹਨਾਂ ਦੇ ਨਾਮ ਹੋਣੀਆਂ ਚਾਹੀਦੀਆਂ ਨੇ।
ਯਾਰ ਅੱਜ ਆਪਾਂ ਉਸ ਪਵਿੱਤਰ ਧਰਤੀ ਤੇ ਆਏ ਹਾਂ, ਗੁਰੂਆਂ ਦੀ ਧਰਤੀ ਤੇ ਅੱਜ ਸਹੁੰ ਕਰਕੇ ਜਾਈਏ, ਖਾ ਕੇ ਜਾਈਏ, ਪ੍ਰਣ ਕਰਕੇ ਜਾਈਏ, ਅੱਜ ਜਿਹੜੇ ਲੁਟੇਰੇ ਕਾਂਗਰਸੀ ਤੇ ਜਿਹੜੇ ਪੰਥ ਦੋਖੀ ਸ਼ਕਤੀਆਂ ਜਿਹੜੀਆਂ ਤੁਹਾਨੂੰ ਬਦਨਾਮ, ਤੁਹਾਡੀ ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਦੀਆਂ, ਆ ਦੋ ਮਹੀਨੇ ਬਾਅਦ ਸਬਕ ਸਿਖਾ ਦਿਓ। ਇਹ ਜਿਹਾ ਸਬਕ ਸਿਖਾਓ, ਵੋਟਾਂ ਦੀ ਸ਼ਕਤੀ ਤੁਹਾਡੇ ਕੋਲੇ ਹੈਗੀ। ਸਾਨੂੰ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੈਨੂੰ ਮਾਣ ਹੈ ਆਪਣੇ ਵਰਕਰਾਂ ਤੇ। ਯਾਰ ਨਜ਼ਾਰਾ ਲਿਆ ਦਿਓ, ਪਿੰਡ ਪਿੰਡ ਫੈਲ ਜਾਓ, ਘਰ ਘਰ ਵੜ ਜਾਓ ਤੇ ਦਿਖਾ ਦਿਓ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਤਕੀ ਜਿਨ੍ਹਾਂ ਨੇ ਨਰਮੇ ਵੇਚਿਆ ਦਾ ਭਾਅ ਤੁਹਾਨੂੰ ਪਤਾ ਕਿਹੋ ਜਿਹਾ ਮਿਲਿਆ ਤੁਹਾਨੂੰ। ਜਿਹੜਾ ਝੋਨਾ ਬੀਜ ਕੇ ਆਏ ਹੋ ਦੋ ਦੋ ਸੌ ਕੁਇੰਟਲ, ਛੇ ਸੱਤ ਸੱਤ ਹਜ਼ਾਰ ਦਾ ਫਾਇਦਾ ਹੋਇਆ, ਕਿਉਂਕਿ ਸੋਚ ਜਿਹੜੀ ਸਰਕਾਰ ਦੀ ਹੈ, ਸ਼੍ਰੋਮਣੀ ਅਕਾਲੀ ਦਲ ਜੀ ਦਾ ਹਿੱਸਾ ਹੈ, ਤੁਹਾਡੇ ਹੱਕ ਦੀ ਸੋਚ ਹੈ। ਉਵੇਂ ਤੁਸੀਂ ਦੇਖ ਲਓ ਫਰਕ ਬਾਦਲ ਸਾਹਿਬ ਦੀ ਸਰਕਾਰ ਦਾ ਤੇ ਕੈਪਟਨ ਦੀ ਸਰਕਾਰ ਦਾ। ਬਾਦਲ ਸਾਹਿਬ ਜੋ ਕਹਿੰਦੇ ਸੀ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਜਾਂਦੇ, ਸੰਗਤ ਦਰਸ਼ਨ ਕਰਦੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਵਿਹੜਿਆਂ, ਸੱਤਾਂ 'ਚ, ਘਰਾਂ 'ਚ ਰਹਿੰਦੇ ਸੀ। ਕਿਤੇ ਦਿਖਾਈ ਦਿੱਤਾ ਕੈਪਟਨ? ਅੱਜ ਦੋ ਸਾਲ ਹੋ ਚੁੱਕੇ ਹੈ, ਕੈਪਟਨ ਦਿਖਾਈ ਨਹੀਂ ਦਿੱਤਾ, ਮੁੱਖ ਮੰਤਰੀ ਦਿਖਾਈ ਨਹੀਂ ਦਿੱਤਾ। ਮੁੱਖ ਮੰਤਰੀ ਐਮਐਲਏ ਨੂੰ ਨਹੀਂ ਮਿਲਦਾ, ਆਪਣੇ ਵਜ਼ੀਰਾਂ ਨੂੰ ਨਹੀਂ ਮਿਲਦਾ। ਮੁੱਖ ਮੰਤਰੀ ਦਾਰੂ ਪੀ ਕੇ ਡੱਕਿਆ ਰਹਿੰਦਾ। ਕੋਈ ਇਹੋ ਜਿਹਾ ਮੁੱਖ ਮੰਤਰੀ ਆਪਾਂ ਨੂੰ ਚਾਹੁੰਦੇ ਆ? ਮੁੱਖ ਮੰਤਰੀ ਬਾਦਲ ਸਾਹਿਬ ਵਰਗਾ ਕੀਤਾ ਕੀ ਸੀ? ਜਦੋਂ ਇਲੈਕਸ਼ਨ ਆ ਗਿਆ ਸੀ, ਕੰਧ ਕੰਧਾਂ ਤੇ ਭਰਤਾ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦਾ ਰਾਜ। ਹੁਣ ਉੱਥੇ ਜਿੱਥੇ ਕੰਧ ਤੇ ਲਿਖਿਆ ਚਾਹੁੰਦਾ ਹੈ ਪੰਜਾਬ, ਉਹਦੇ ਅੱਗੇ ਲਿਖਦਾ ਨਹੀਂ, ਨਹੀਂ ਚਾਹੁੰਦਾ ਹੈ ਪੰਜਾਬ ਕੈਪਟਨ ਦਾ ਰਾਜ। ਉਦੋਂ ਕਹਿੰਦੇ ਸੀ ਮੈਂ ਪਤਾ ਨਹੀਂ ਕੀ ਕੀ ਘਰ ਘਰ ਨੌਕਰੀ, ਜੇ ਨੌਕਰੀ ਦਿੱਤੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਦਿੱਤੀ ਹੈ। ਤਕਰੀਬਨ ਢਾਈ ਤਿੰਨ ਲੱਖ ਸਰਕਾਰੀ ਨੌਕਰੀ ਅਸੀਂ ਦਿੱਤੀ। ਆ ਜਿਹੜੇ ਮੇਰੇ ਪੁਲਿਸ ਮੁਲਾਜ਼ਮ ਇੱਥੇ ਖੜੇ ਐ, ਆ ਬੀਬੀ ਵੀ ਪੁਲਿਸ ਮੁਲਾਜ਼ਮ ਬੈਠ ਖੜੀ ਹੈ, ਇਹਨਾਂ ਸਾਰਿਆਂ ਨੂੰ ਪੁੱਛ ਲਓ ਕਦੋਂ ਭਰਤੀ ਹੋਏ, ਸਾਰੇ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਦੌਰਾਨ ਭਰਤੀ ਹੋਏ ਆ। ਅਸੀਂ ਕਿਤੇ ਝੂਠ ਨਹੀਂ ਬੋਲਿਆ, ਅਸੀਂ ਕਿਹਾ ਤੇ ਕਰ ਦਿੱਤਾ। ਕਰਜ਼ਾ ਮਾਫ ਕਰ ਦਾਂਗੇ, ਘਰ ਤੇ ਭਰਾ ਲਿਆ, ਕਰਜ਼ਾ ਕੀ ਮਾਫ ਕਰਨਾ ਸੀ, ਟੀਚਰਾਂ ਕਰਦੇ ਹੁਣ ਮਾਫ ਕੀ ਕਰਨਾ ਸੀ, ਬੰਦ ਕਰ ਦਿੱਤਾ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਬੈਠੇ ਹੋ, ਕੀ ਸ਼ਗਨ ਆਉਂਦੇ ਐ? ਸ਼ਗਨ ਨੂੰ ਕੀ ਕੀਤਾ? ਕੀ ਕੀਤਾ? ਬੰਦ। ਐਸਸੀ ਸਕਾਲਰਸ਼ਿਪ, ਦੋ ਸੌ ਯੂਨਿਟ ਗਰੀਬਾਂ ਦੇ, ਦੋ ਸੌ ਯੂਨਿਟ ਬਿਜਲੀ ਦੇ ਐਸ ਬੀਸੀ ਭਾਈਚਾਰੇ ਦੇ, ਦਾਲ, ਸੇਵਾ ਕੇਂਦਰ, ਜਿੰਮ, ਖੇਡਾਂ ਦਾ ਸਮਾਨ, ਲੜਕੀਆਂ ਦੇ ਸਾਈਕਲ, ਮੁੱਖ ਮੰਤਰੀ ਤੀਰਥ ਯਾਤਰਾ, ਵਰਲਡ ਕੱਪ ਕਬੱਡੀ। ਤੇ ਆਪਾਂ ਹੁਣ ਕਰਨਾ ਕੀ ਹੈ ਕੈਪਟਨ ਨੂੰ? ਹੁਣ ਮੈਨੂੰ ਹੈਰਾਨੀ ਆਉਂਦੀ ਹੈ, ਹੁਣ ਮੇਰਾ ਤਾਂ ਛੋਟਾ ਵੀਰ ਹੀ ਹੈ, ਜਦੋਂ ਗੱਲ ਕਰੋ ਖਜ਼ਾਨਾ ਖਾਲੀ ਹੈ। ਯਾਰ ਬਾਦਲ ਸਾਹਿਬ ਦੇ ਟਾਈਮ ਖਜ਼ਾਨਾ ਖਾਲੀ ਸੀ? ਤੁਸੀਂ ਮੈਨੂੰ ਲੱਗਦਾ ਪਿੰਡ ਜਾਂਦੇ, ਹਾਂ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ, ਕੀ ਚਾਹੀਦਾ? ਤੁਸੀਂ ਕਹਿੰਦੇ ਜੀ ਵੀਹ ਲੱਖ ਗ੍ਰਾਂਟ ਦੇ ਦਿਓ, ਹਿਸਾਬ ਹੀ ਨਹੀਂ ਜੋੜਦੇ ਸੀ, ਸਿੱਧੇ ਹੀ ਕਹਿੰਦੇ ਵੀਹ ਲੈ ਦਿਓ। ਬਾਦਲ ਸਾਹਿਬ ਕਹਿੰਦੇ ਨਹੀਂ ਯਾਰ ਚਾਲੀ ਲੱਖ ਲੈ ਲਓ। ਮੈਨੂੰ ਲੱਗਦਾ ਕਿਹੜਾ ਪਿੰਡ ਹੈ ਇਸ ਇਲਾਕੇ ਜਿੱਥੋਂ ਤੀਹ ਤੀਹ ਚਾਲੀ ਚਾਲੀ ਕਰੋੜ ਕਰੋੜ ਰੁਪਈਆ ਨਹੀਂ ਆਇਆ। ਆ ਮੁਕਤਸਰ ਵਾਲਿਓ, ਤੁਸੀਂ ਚਾਰੋਂ ਤਰਫ ਦੇਖੋ, ਚਾਰੋਂ ਤਰਫ ਦੇਖ ਲਓ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਦਿਖੂਗੀ, ਇੱਕ ਵੀ ਨਿਸ਼ਾਨੀ। ਜੇ ਮੁੱਖ ਮੰਤਰੀ ਬਾਦਲ ਸਾਹਿਬ ਨਾ ਹੁੰਦੇ ਪਹਿਲੀ ਵਾਰ, ਆਪਾਂ ਇੱਥੇ ਬੈਠੇ ਨਹੀਂ ਹੋਣਾ ਸੀ, ਇੱਥੇ ਕਿਸ਼ਤੀਆਂ ਤੇ ਆਉਣਾ ਹੁੰਦਾ ਸੀ, ਮੁਰਗਾਬੀਆਂ ਦਿਖਣੀਆਂ ਸੀ ਆਪਾਂ ਨੂੰ। ਸੇਮ ਨੇ ਤੁਹਾਡੇ ਪਾਣੀ ਉੱਤੋਂ ਟਪਾਤਾ ਸੀ। ਯਾਦ ਕਰੋ ਮਲੋਟ ਵਾਲਿਓ, ਮੈਂ ਉਦੋਂ ਸੀ ਯਾਦ ਜਦੋਂ ਪਾਣੀ ਆਉਂਦਾ ਸੀ, ਐਂ ਲੱਗਦਾ ਸੀ ਜਿਵੇਂ ਕੋਈ ਭਾਖੜਾ ਦੀ ਨਹਿਰ ਵੱਢੀ ਗਈ ਹੋਈ ਹੈ।
ਅੱਜ ਉੱਥੇ ਕਣਕਾਂ ਝੋਨੇ ਨਰਮੇ ਹੋ ਰਹੇ ਆ, ਤੁਹਾਡੇ ਖਾਲੇ ਬਣਾਏ ਗਏ। ਮੈਂ ਕਹਿੰਦਾ ਸਕੂਲ ਕਾਲਜ, ਮੈਂ ਕਹਿੰਦਾ ਕੋਈ ਚੀਜ਼ ਛੱਡੀ ਹੈ? ਜੋ ਬਾਦਲ ਸਾਹਿਬ ਨੇ ਜ਼ਬਾਨ ਕਰ ਦਿੱਤੀ, ਜੇ ਕਿਹਾ ਗਰੀਬਾਂ ਨੂੰ ਆਟਾ ਦਾਲ ਦਊਂਗਾ, ਐ ਨਹੀਂ ਸੋਚਿਆ ਪੈਸਾ ਕਿੰਨਾ ਲੱਗੂਗਾ, ਬਾਅਦ ਚ ਨਹੀਂ ਕਿਹਾ ਖਜ਼ਾਨਾ ਖਾਲੀ ਆ, ਪਹਿਲੀ ਕੈਬਨਿਟ ਮੀਟਿੰਗ ਸ਼ੁਰੂ ਕਰ ਦਿੱਤਾ। ਜੇ ਤੁਹਾਨੂੰ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ, ਉਹ ਦਿਨ ਤੇ ਅੱਜ ਦਾ ਦਿਨ ਮਾਫ ਰੱਖੇ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਣੇ ਬਹੁਤ ਟਿਊਬਵੈੱਲ ਲੱਗੇ, ਮਤਲਬ ਤਾਂ ਸਾਰਿਆਂ ਦੇ ਲੱਗੇ ਹੋਣੇ ਆ। ਜੇ ਬਾਦਲ ਸਾਹਿਬ ਨਮਾ ਮਾਫ ਕਰ ਦੇਣਾ, ਲੱਖ ਰੁਪਏ ਕਿੱਲੇ ਦਾ ਤੁਹਾਨੂੰ ਸਾਲ ਦਾ ਪੈਣਾ ਸੀ ਬਿੱਲ। ਹੁਣ ਤਾਂ ਤੁਹਾਡੇ ਮੀਟਰ ਵੀ ਚੱਕ ਪੱਟ ਕੇ ਲੈ ਗਏ ਹੈਂ। ਮੈਂ ਨਿਬੜ ਗਿਆ ਕੰਮ ਮੀਟਰਾਂ ਮੂਟਰਾਂ ਦਾ ਤਾਂ ਮੈਂ, ਚਲੋ ਕੋਈ ਗੱਲ ਨਹੀਂ, ਤਿੰਨ ਸਾਲ ਬਾਅਦ ਫਿਰ ਲਾ ਲਾਂਗੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆ ਮਨਪ੍ਰੀਤ ਨੇ, ਮੈਨੂੰ ਲੱਗਦਾ ਮਨਪ੍ਰੀਤ ਹੈ ਤਾਂ ਨਾ ਪਿਆਰ ਬਾਦਲ ਸਾਹਿਬ ਨਾਲ ਹੈਗਾ ਹੀ ਹੈ, ਉਹਨੇ ਐ ਜਿਹਾ ਕੰਮ ਕਰ ਦੇਣਾ ਕਾਂਗਰਸ ਨਹੀਂ ਆਉਂਦੀ ਉਹਦੇ ਬਾਅਦ ਪੰਜਾਬ। ਇੱਕ ਗੱਲ ਦੱਸਿਓ, ਸੜ ਜਿਹੜੀਆਂ ਸੜਕਾਂ ਬਣਾਈਆਂ ਸੀ ਵਧੀਆ ਬਣਾਈਆਂ, ਨਜ਼ਾਰਾ ਨਹੀਂ ਆਉਂਦਾ ਤੁਹਾਨੂੰ? ਬੰਬ ਵਾਲੀ ਸੜਕ ਨਹੀਂ ਬਣੀ? ਆ ਕਾਂਗਰਸੀ, ਕੱਲ ਮੈਂ ਮੇਰੇ ਇੱਕ ਪਾਰਟੀ ਦੇ, ਅਸੀਂ ਕਾਂਗਰਸੀ ਜੁਆਇਨ ਕਰਾ ਬਠਿੰਡੇ ਦਾ ਤਗੜਾ ਲੀਡਰ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਜਦੋਂ ਮੈਂ ਕਹਿੰਦਾ ਹੁੰਦਾ ਸੀ ਉਦੋਂ ਤਾਂ ਬੜੇ ਹੱਸਦੇ ਹੁੰਦੇ ਸੀ, ਤੇ ਹੁਣ ਦਿਖਾ ਦੇਖਿਆ ਨਹੀਂ ਪਤਾ, ਮੈਂ ਤਾਂ ਪਾਣੀ ਵਾਲੀ ਬੱਸ ਵੀ ਚਲਾਤੀ ਸੀ। ਤੁਸੀਂ ਗੱਲ ਦੱਸੋ, ਇੱਕ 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 ਚੀਜ਼ ਜਿਹੜੀ ਤੁਹਾਨੂੰ ਕਹੀ ਹੈ ਕਰਕੇ ਦਿੱਤੀ, ਇੱਕ ਇੱਕ ਚੀਜ਼ ਤੁਹਾਨੂੰ ਕਰਕੇ ਦਿੱਤੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਮਾਂ ਘੱਟ ਹੈ, ਬਾਦਲ ਸਾਹਿਬ ਨੇ ਬੋਲਣਾ ਹੈ। ਆ ਜਿੰਨੇ ਵੀ ਕੇਸ ਅਸੀਂ ਸ਼ੁਰੂ ਕੀਤੇ ਆ, ਬਾਰ-ਬਾਰ ਕਾਂਗਰਸ ਦੀ ਸਰਕਾਰ ਉਹਨਾਂ ਨੂੰ ਬੰਦ ਕਰ ਦਿੰਦੀ ਹੈ, ਕਹਿੰਦੀ ਹੈ ਕਿ ਕੋਈ ਸਬੂਤ ਨਹੀਂ। ਗਵਾਹ ਬੈਠੇ ਹੈ, ਬੀਬੀ ਜਗਦੀਸ਼ ਕੌਰ ਵਰਗੇ ਸਾਡੇ ਕੋਲ ਕਈ ਗਵਾਹ ਸੀ, ਬੈਠੇ ਆ, ਅਦਾਲਤਾਂ ਚਲੇ ਜਾਂਦੇ ਆ, ਪਰ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਲਾਲਚ ਦਿੱਤੀ ਜਾਂਦੀ ਹੈ, ਸਿਕਿਉਰਿਟੀ ਨਹੀਂ ਦਿੱਤੀ ਜਾਂਦੀ। ਅਸੀਂ ਕਿਹਾ ਮੋਦੀ ਸਾਹਿਬ, ਸਾਡੀ ਸਿੱਖ ਕੌਮ ਚਾਹੁੰਦੀ ਹੈ ਕਿ ਆਪ ਪ੍ਰਧਾਨ ਮੰਤਰੀ ਬਣੇ ਹੋ, ਆ ਸਾਰੇ ਜਿੰਨੇ ਸੌ ਡੇਢ ਸੌ ਕੇਸ ਹੈ ਸਾਰਿਆਂ ਨੂੰ ਖੋਲ ਦਿਓ, ਫਿਰ ਤੋਂ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਓ।
ਮੋਦੀ ਸਾਹਿਬ ਨੇ ਉਦੋਂ ਹੀ ਐਸਆਈਟੀ ਬਣਾ ਦਿੱਤੀ। ਮੈਨੂੰ ਯਾਦ ਹੈ, ਸਾਡੇ ਜਾਣ ਤੋਂ ਮੈਨੂੰ ਲੱਗਦਾ ਇੱਕ ਮਹੀਨੇ ਦੇ ਅੰਦਰ ਅੰਦਰ ਹੀ, ਮਿਲਣ ਤੋਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਐਸਆਈਟੀ ਬਣਾ ਦਿੱਤੀ। ਐਸਆਈਟੀ ਨੂੰ ਹੁਕਮ ਦਿੱਤੇ ਕਿ ਸਾਲ ਇੱਕ ਜਾਂ ਦੋ ਵੱਧ ਤੋਂ ਵੱਧ ਲੈ ਕੇ ਸਾਰੇ ਕੇਸ ਫਾਈਨਲ ਕਰੋ। ਤੁਸੀਂ ਹੈਰਾਨ ਰਹੋਗੇ, ਐਸਆਈਟੀ ਨੇ ਬੜੀ ਮਿਹਨਤ ਕੀਤੀ, ਇੱਕ ਡੇਢ ਸਾਲ ਦੇ ਅੰਦਰ ਸੌ ਡੇਢ ਸੌ ਕੇਸ ਫਾਈਨਲ ਕਰਤਾ ਤੇ ਅਦਾਲਤਾਂ ਵਿੱਚ ਪਾ ਦਿੱਤਾ। ਪਹਿਲਾ ਰਿਜ਼ਲਟ ਆ ਗਿਆ ਐਸਆਈਟੀ ਦਾ। ਤੁਸੀਂ ਦੇਖੋ, ਆ ਥੋੜੇ ਹੀ ਡੇਢ ਮਹੀਨਾ ਪਹਿਲੇ ਦੋ ਕਾਂਗਰਸੀ ਕਾਉਂਸਲਰ ਐਮਐਲਏ, ਉਹਨਾਂ ਨੂੰ ਜੱਜ ਸਾਹਿਬ ਨੇ ਇੱਕ ਨੂੰ ਫਾਂਸੀ ਦੀ ਸਜ਼ਾ, ਇੱਕ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ। ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਪਿਛਲੇ ਚਾਰ ਮਹੀਨਿਆਂ ਦੇ ਅੰਦਰ ਤਕਰੀਬਨ ਦਸ ਵੱਡੇ ਵੱਡੇ ਕਾਂਗਰਸ ਦੇ ਲੀਡਰਾਂ ਨੂੰ ਸਜ਼ਾਏ ਉਮਰ ਕੈਦ ਹੋ ਗਈ ਹੈ। ਹਲੇ ਸੌ ਕੇਸ ਬਾਕੀ ਅਦਾਲਤਾਂ ਚੱਲ ਰਿਹਾ ਹੈ। ਕਿਸੇ ਦਾ ਫੈਸਲਾ ਦੋ ਮਹੀਨੇ ਬਾਅਦ ਆ ਜਾਊਗਾ, ਕਿਸੇ ਦਾ ਤਿੰਨ ਮਹੀਨੇ ਦਾ ਆ ਜਾਊਗਾ। ਮੈਨੂੰ ਉਮੀਦ ਆ ਅਗਲੇ ਛੇ ਸੱਤ ਮਹੀਨੇ ਦੇ ਅੰਦਰ ਅੰਦਰ ਸਾਰੇ ਜੇਲ੍ਹਾਂ 'ਚ ਹੋਣਗੇ ਜਿਹੜੇ ਇੰਨੇ ਪੈਂਤੀ ਸਾਲ ਭੱਜੇ ਫਿਰਦੇ ਸੀ। ਆਹ ਫਰਕ ਹੈ ਆਪਣਿਆਂ ਤੇ ਪਰਾਇਆਂ 'ਚ ਫਰਕ ਆ ਭਰਾਵੋ ਵੀਰੋ, ਫਰਕ ਦੇਖੋ ਆਪਣਿਆਂ 'ਚ ਪਰਾਵਿਆਂ 'ਚ। ਅਸੀਂ ਕੋਈ ਲਾਰੇ ਲਾਉਣ ਵਾਲੇ ਨਹੀਂ, ਅਸੀਂ ਕੋਈ ਝੂਠੇ ਵਾਅਦੇ ਕਰਨ ਵਾਲੇ ਨਹੀਂ। ਅਸੀਂ ਜੋ ਕਹਿੰਦੇ ਆ ਛਾਤੀ ਤਾਣ ਕੇ ਕਹਿੰਦੇ ਆ। ਜੇ ਸਾਡੇ ਤੋਂ ਕੰਮ ਨਹੀਂ ਹੋ ਸਕਦਾ ਅਸੀਂ ਨਾ ਵੀ ਕਹਿ ਦਿੰਦੇ ਆ, ਪਰ ਅਸੀਂ ਆ ਰਾਜੇ ਵਾਂਗੂ ਵੋਟਾਂ ਖਾਸਤੇ ਝੂਠੀਆਂ ਸਹੁੰਆਂ ਨਹੀਂ ਖਾਂਦੇ।
ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਉਹਨਾਂ ਦੇ ਨਾਮ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਪਰ ਗੁਰਪਿਆਰਿਓ, ਗੱਲ ਚਾਹੇ ਕਾਂਗਰਸ ਸਰਕਾਰ ਦੀ ਹੋਵੇ ਜਾਂ ਬਾਦਲ ਸਰਕਾਰ ਦੀ, ਗੱਲ ਇੱਥੇ ਪੰਜਾਬ ਦੀ ਆ ਜਾਂਦੀ ਹੈ, ਪੰਜਾਬੀ ਦੀ ਆ ਜਾਂਦੀ ਹੈ, ਪੰਜਾਬੀਅਤ ਦੀ ਆ ਜਾਂਦੀ ਹੈ ਕਿ ਆਖਿਰ ਕੌਮ ਵਾਸਤੇ, ਪੰਜਾਬ, ਪੰਜਾਬੀਅਤ ਤੇ ਪੰਜਾਬੀਅਤ ਵਾਸਤੇ ਕਿਸ ਸੱਤਾ ਧਿਰ ਨੇ ਅੱਗੇ ਵੱਧ ਕੇ ਕੰਮ ਕੀਤਾ। ਅਗਰ ਗੱਲ ਕੀਤੀ ਜਾਵੇ ਬਾਦਲ ਸਰਕਾਰ ਦੀ ਤਾਂ ਬਾਦਲ ਸਾਹਿਬ ਪੰਜ ਵਾਰ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਚੁੱਕੇ ਨੇ ਤੇ ਪੰਜਾਬ ਦੀ ਜਵਾਨੀ, ਕਿਸਾਨੀ, ਪਾਣੀ ਅਤੇ ਨਸ਼ਿਆਂ ਤੋਂ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਤੱਕ ਦਾ ਮਸਲਾ ਅੱਜ ਤੱਕ ਇਹਨਾਂ ਨੇ ਕਦੀ ਨਹੀਂ ਚੱਕਿਆ। ਚੱਕਿਆ ਤਾਂ ਸਿਰਫ ਉਦੋਂ ਚੱਕਿਆ ਜਦੋਂ ਪੰਜਾਬ ਤੇ ਕਾਬਜ਼ ਹੋਈ ਕਾਂਗਰਸ ਪਾਰਟੀ। ਬਹਰਹਾਲ ਇਹੀ ਕਿਹਾ ਜਾ ਸਕਦਾ ਹੈ ਕਿ ਸਿਆਸੀ ਧਿਰ ਕੋਈ ਵੀ ਹੋਵੇ, ਉਹ ਸਿਰਫ ਤੇ ਸਿਰਫ ਆਪਣੇ ਮਤਲਬ ਵਾਸਤੇ ਅਜਿਹੇ ਮੁੱਦਿਆਂ ਨੂੰ ਭੁਨਾਉਂਦੀ ਹੈ। ਦਿਲੋਂ ਜੇ ਇਹ ਚਾਹਣ ਇਹਨਾਂ ਮਸਲਿਆਂ ਦਾ ਹੱਲ ਕਰਨਾ ਤਾਂ ਕੋਈ ਮੁਸ਼ਕਲ ਨਹੀਂ ਹੈ। ਹੁਣ ਇਹ ਪੰਜਾਬ ਦੀ ਆਵਾਮ ਨੂੰ ਆਪ ਸੋਚਣਾ ਬਣਦਾ ਹੈ ਕਿ ਉਹਨਾਂ ਨੇ ਕਿਹੜੀ ਸੱਤਾ ਧਿਰ ਦੇ ਨਾਲ ਜਾਣਾ ਹੈ ਜੋ ਪੰਜਾਬ ਨੂੰ ਬਹਾਲ ਕਰ ਸਕੇ, ਖੁਸ਼ਹਾਲ ਕਰ ਸਕੇ। ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।